ਦਾ ਉਪਰਾਲਾ ਹੋ ਜਾਵੇਗਾ। ਡਰ ਡਰ ਮਰੈ ਨਾ ਬੁੱਝੈ ਕੋਈ। ਡਰ ਦੇ ਅੰਦਰ ਭੈ ਭੀਤ ਹੋ ਕੇ ਸੰਸਾਰ ਤੋਂ ਨਸ਼ਟ ਉਹ ਹੁੰਦੇ ਨੇ ਜਿਹੜੇ ਪਰਮਾਤਮਾ ਨੂੰ ਨਹੀਂ ਸਮਝਦੇ, ਪਰਮਾਤਮਾ ਦੀ ਗੱਲ ਨੂੰ ਨਹੀਂ ਬੁੱਝਦੇ, ਜੋ ਗੁਰੂ ਕਹਿੰਦਾ ਉਹਨੂੰ ਜੀਵਨ ਵਿੱਚ ਲਾਗੂ ਨਹੀਂ ਕਰਦੇ। ਨਿਡਰ ਬੂੜ ਮਰੈ ਪਤ ਖੋਏ। ਜਿਹੜੇ ਨਿਡਰ ਨੇ, ਕਹਿੰਦੇ ਕੁਝ ਨਹੀਂ ਹੁੰਦਾ, ਜਿੱਥੇ ਮਰਜ਼ੀ ਜਾਓ, ਜੋ ਜੀ ਆਵੇ ਖਾਓ, ਜੋ ਜੀ ਆਉਂਦਾ ਕਰੋ, ਕੋਈ ਨਹੀਂ। ਮਹਾਰਾਜ ਕਹਿੰਦੇ ਐਸੇ ਨਿਡਰ ਹੋਏ, ਤੈਰਨਾ ਤਾਂ ਆਉਂਦਾ ਨਹੀਂ ਤੇ ਨਦੀ ਦੇ ਅੰਦਰ, ਤਲਾਬ ਦੇ ਅੰਦਰ, ਦਰਿਆ ਦੇ ਅੰਦਰ ਵੜ ਗਿਆ, ਕੋਈ ਗੱਲ ਨਹੀਂ, ਪਾਣੀ ਕੁਛ ਨਹੀਂ ਕਹਿੰਦਾ। ਮਹਾਰਾਜ ਕਹਿੰਦੇ ਡੁੱਬ ਜਾਏਗਾ, ਤੈਰਨਾ ਸਿੱਖਿਆ ਨਹੀਂ। ਸੰਸਾਰ ਦੇ ਵਿੱਚ ਬਚਣ ਵਾਸਤੇ, ਤਰਨ ਵਾਸਤੇ ਕੋਈ ਉਪਚਾਰ, ਕੋਈ ਉਪਰਾਲਾ, ਯਤਨ ਨਹੀਂ ਕੀਤਾ। ਕਹਿੰਦਾ ਕੋਈ ਡਰ ਨਹੀਂ। ਮਹਾਰਾਜ ਕਹਿੰਦੇ ਮਰੈ ਪਤ ਖੋਏ, ਇੱਥੇ ਇੱਜ਼ਤ ਬਰਬਾਦ ਹੋਵੇਗੀ ਤੇ ਅੱਗੇ ਵੀ ਉਹਨੂੰ ਇੱਜ਼ਤ ਨਹੀਂ ਮਿਲੇਗੀ, ਡੁੱਬ ਜਾਵੇਗਾ। ਜਿਵੇਂ ਨਿਤਾਰੂ ਬਿਨਾਂ ਤੈਰਨਾ ਸਿੱਖਣ ਤੋਂ ਨਦੀ ਵਿੱਚ ਗਿਆ ਹੈ ਤੇ ਉਹ ਡੁੱਬ ਗਿਆ ਹੈ। ਕਹਿੰਦੇ ਸੰਸਾਰ ਸਮੁੰਦਰ ਦੇ ਅੰਦਰ ਵੀ ਜੇ ਗੁਰੂ ਤੋਂ ਸਿੱਖਿਆ ਗ੍ਰਹਿਣ ਕਰਕੇ ਸੰਸਾਰ ਵਿੱਚ ਤੁਰਨਾ ਨਹੀਂ ਸਿੱਖਿਆ, ਵਿਚਰਨਾ ਨਹੀਂ ਸਿੱਖਿਆ ਗੁਰੂ ਦੇ ਮੁਤੱਲਕ, ਮਹਾਰਾਜ ਕਹਿੰਦੇ ਡੁੱਬ ਜਾਵੇਗਾ, ਪੱਲੇ ਕੁਝ ਨਹੀਂ ਪਵੇਗਾ, ਪਤ ਖਤਮ ਹੋ ਜਾਵੇਗੀ। ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦਾ ਹੈ, ਮਰ ਜਾਂਦਾ ਹੈ। ਡਰ ਮੈਂ ਘਰ, ਘਰ ਮੈਂ ਡਰ ਜਾਣੇ। ਔਰ ਡਰ ਮੈਂ, ਡਰ ਦੇ ਵਿੱਚ ਹੋ ਕੇ ਹਿਰਦੇ ਦੇ ਵਿੱਚ ਡਰ ਨੂੰ ਧਾਰਨ ਕਰੇ, ਹਿਰਦੇ ਘਰ ਔਰ ਘਰ ਮੈਂ ਡਰ, ਹਿਰਦੇ ਘਰ ਵਿੱਚ ਡਰ ਜਾਣੇ, ਸਮਝੇ ਕਿਹਦਾ? ਗੁਰੂ ਦਾ। ਡਰਨਾ ਹੈ ਗੁਰੂ ਤੋਂ, ਡਰਨਾ ਹੈ ਅਕਾਲ ਤੋਂ, ਵਾਹਿਗੁਰੂ ਤੋਂ। ਮਨੁੱਖ ਜਿਹੜਾ ਹੈ ਨਾ ਜੀ, ਬਹੁਤਾਤ ਅੰਦਰ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਨਾ ਹੀ ਵਿਦਵਾਨ ਸਾਰਿਆਂ ਨੂੰ ਇਹ ਗੱਲ ਕਹਿੰਦੇ ਨੇ। ਵਿਦਵਾਨ ਮਹਾਂਪੁਰਸ਼ ਕਿਹਾ ਕਰਦੇ ਬਹੁਤਾਤ ਅੰਦਰ ਜੀਵ ਜਿਹੜੇ ਆ ਨਾ, ਇਹ ਜੀਵਾਂ ਤੋਂ ਡਰਦੇ, ਬੰਦੇ ਤੋਂ ਡਰੇਗਾ, ਮਨੁੱਖ ਤੋਂ ਮਨੁੱਖ ਡਰੇਗਾ, ਰੱਬ ਤੋਂ ਨਹੀਂ ਡਰਦਾ। ਕੁਕਰਮ, ਪਾਪ, ਬਦਫੈਲੀਆਂ, ਪਤਾ ਨਹੀਂ ਧੋਖਾ ਧੜੀ ਕਿੰਨੀ ਕੁ ਕਰਦਾ ਹੈ। ਬੰਦੇ ਤੋਂ ਡਰੇਗਾ, ਇਹ ਨਾ ਮੈਨੂੰ ਵੇਖ ਲੈ, ਭੰਡੀ ਹੋ ਜਾਵੇਗੀ, ਇੱਜ਼ਤ ਦਾ ਜਨਾਜ਼ਾ ਨਿਕਲ ਜਾਵੇਗਾ। ਮਹਾਰਾਜ ਕਹਿੰਦੇ ਰੱਬ ਤੋਂ ਭੂਰਾ ਨਹੀਂ ਡਰਦਾ, ਇਹ ਤੈਨੂੰ ਹਰ ਜਗ੍ਹਾ ਤੇ ਵੇਖ ਰਿਹਾ, ਹਰ ਜਗ੍ਹਾ ਤੇ ਤੇਰੀ ਗੁਫ਼ਤਗੂ ਸੁਣ ਰਿਹਾ। ਜੇ ਤੂੰ ਇਹਦੇ ਤੋਂ ਡਰੇ, ਤੇਰੀ ਇੱਥੇ ਵੀ ਪੱਤ ਰਹੇਗੀ, ਉੱਥੇ ਵੀ ਰਹੇਗੀ। ਮਹਾਰਾਜ ਕਹਿੰਦੇ ਹਿਰਦੇ ਘਰ ਵਿੱਚ ਡਰ ਜਾਣੇ ਪਰਮਾਤਮਾ ਦਾ। ਤਖਤ ਨਿਵਾਸ ਸੱਚ ਮਨ ਭਾਣੇ, ਫਿਰ ਤਖਤ ਪਰਮਾਤਮਾ ਦੇ ਤਖਤ ਦੇ ਉੱਪਰ ਨਿਵਾਸ ਵਾਸਾ ਹੋਵੇਗਾ।
ਔਰ ਪ੍ਰਭੂ ਤੇਰੇ ਹਿਰਦੇ ਵਿੱਚ ਬੈਠੇਗਾ। ਸੱਚ ਮਨ ਭਾਣੇ, ਉਹ ਸੱਚਾ ਵਾਹਿਗੁਰੂ ਦੇ ਬਚਨ ਤੈਨੂੰ ਭਾਉਣਗੇ ਤੇ ਤੂੰ ਸੱਚੇ ਪਰਮਾਤਮਾ ਵਾਹਿਗੁਰੂ ਨੂੰ ਭਾ ਜਾਵੇਂਗਾ। ਮਹਾਰਾਜ ਕਹਿੰਦੇ ਚੌਦਸ ਚੌਥੇ ਥਾਵੇ ਲਹਿ ਪਾਵੈ। ਮਹਾਰਾਜ ਚੌਦਸ ਦੇ ਦੁਆਰਾ ਉਪਦੇਸ਼ ਦਿੰਦੇ ਆ, ਚੌਦਸ ਚੌਦਵੀਂ ਥਿਤ ਜਿਹਨੂੰ ਆਪਾਂ ਚੌਦਵੀਂ ਵੀ ਕਹਿੰਦੇ। ਕਹਿਣ ਲੱਗੇ ਇਹਦੇ ਅੰਦਰ ਆ ਕੇ ਮਹਾਰਾਜ ਕਹਿੰਦੇ ਆ ਕਿ ਚੌਦਸ ਚੌਥੇ ਥਾਵੈ ਲਹਿ ਪਾਵੈ, ਰਾਜਸ ਤਮਸ ਸਤ ਕਾਲ ਸਮਾਵੈ। ਮਹਾਰਾਜ ਇਹਦੇ ਦੁਆਰਾ ਕਿਰਪਾ ਕਰਦੇ ਨੇ, ਕਹਿੰਦੇ ਤੇਰੀ ਚੌਦਸ ਪਤਾ ਕਿਵੇਂ ਸਫਲੀ ਹੋਣੀ? ਇਹ ਨਹੀਂ ਕਿ ਕਿਤੇ ਕੱਚੀ ਲੱਸੀ ਪਾਇਆ ਅੱਜ ਚੌਦੇ ਆ ਤੇ ਕਿਤੇ ਖੀਰ ਬਣਾ ਕੇ ਚਮਚਾ ਦੇ ਆਂਦੇ, ਪੰਜ ਪ੍ਰਸ਼ਾਦੇ ਦੇ ਆਂਦੇ, ਬਈ ਅੱਜ ਚੌਦੇ ਮਨਾ ਲਈ। ਐ ਚੌਦੇ ਨਹੀਂ ਸਫਲੀ ਹੁੰਦੀ, ਚੌਦੇ ਸਫਲੀ ਹੋਣੀ ਆ। ਮਹਾਰਾਜ ਕਹਿੰਦੇ ਸਮਾਂ ਸਫਲਾ ਹੋਣਾ ਜਦੋਂ ਰਜੋ ਗੁਣ ਔਰ ਤਮੋ ਗੁਣ, ਸਤੋ ਗੁਣ ਔਰ ਤਿੰਨੇ ਔਗਣ ਜਿਹੜੇ ਆ ਨਾ, ਇਹ ਤਿੰਨੇ ਔਗਣ ਇਹਨਾਂ ਦਾ ਅਭਾਵ ਕਰ ਦਿੱਤਾ, ਇਹਨਾਂ ਨੂੰ ਔਰ ਸਮਾਏ ਨਸ਼ਟ ਕਰਕੇ ਤੇ ਚੌਥੇ ਜਿਹੜਾ ਹੈ ਉਸ ਅਕਾਲ ਦੇ ਵਿੱਚ ਸਮਾ ਜਾਣਾ, ਇਹਨਾਂ ਦਾ ਅਭਾਵ ਕਰਕੇ ਤਿੰਨੇ ਦਾ, ਤਿੰਨੇ ਕਾਲਾਂ ਦਾ ਤੇ ਉਸ ਪਰਮਾਤਮਾ ਵਿੱਚ ਸਮਾ ਜਾਣਾ। ਮਹਾਰਾਜ ਕਹਿੰਦੇ ਚੌਥੇ ਦੇ ਵਿੱਚ ਸਮਾਉਣਾ, ਤਿੰਨਾਂ ਦਾ ਅਭਾਵ ਕਰਨਾ, ਸਤੋ ਗੁਣ, ਰਜੋ ਗੁਣ, ਤਮੋ ਗੁਣ, ਤਿੰਨਾਂ ਦਾ ਅਭਾਵ ਕਰਨਾ ਤੇ ਤਿੰਨਾਂ ਨੂੰ ਅਭਾਵ ਕਰਕੇ ਉਸ ਪਰਮਾਤਮਾ ਦੇ ਵਿੱਚ ਸਮਾਉਣਾ ਹੈ। ਔਰ ਚੌਥੇ ਆ ਤੁਰੀਆ ਅਵਸਥਾ, ਉਹਦੇ ਵਿੱਚ ਟਕਾਈ ਮਨ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਾਜਸ ਤਾਮਸ ਔਰ ਰਾਜਸ ਤਾਮਸ ਇਹ ਬਿਰਤੀਆਂ ਨੂੰ ਤਮੋ ਗੁਣੀ ਬਿਰਤੀ, ਰਜੋ ਗੁਣੀ ਬਿਰਤੀ ਔਰ ਸਤ ਅਕਾਲ ਪੁਰਖ ਦੇ ਵਿੱਚ ਜਾ ਕੇ ਸਮਾਵੇ, ਮਿਲ ਜਾਣਾ ਕਰੇ। ਮਹਾਰਾਜ ਕਹਿੰਦੇ ਸਸੀਅਰ ਕੈ ਘਰ ਸੂਰ ਸਮਾਵੇ। ਸਸੀਅਰ ਚੰਦਰਮਾ, ਤੇ ਚੰਦਰਮਾ ਜਿਹੜਾ ਹੈ ਇਸ ਨੂੰ ਜਿਹੜੇ ਜੋਗ ਮਤ ਵਾਲੇ ਉਹਨਾਂ ਹੋਰ ਹਿਸਾਬ ਨਾਲ ਲਿਆ, ਕਹਿੰਦੇ ਜੀ ਇਹ ਖੱਬੀ ਨਾਸਿਕਾ ਜਿਹੜੀ ਹੈ ਚੰਦਰਮਾ ਦੀ ਮੰਨੀ ਗਈ ਇੜਾ, ਤੇ ਇਹਦੇ ਦੁਆਰਾ ਠੰਡੀ ਹਵਾ ਆਉਂਦੀ ਹੈ, ਤੇ ਔਰ ਸੱਜੀ ਨਾਸਿਕਾ ਜਿਹੜੀ ਹੈ ਇਹ ਸੂਰਜ ਦੀ ਮੰਨੀ ਗਈ, ਇਧਰ ਦੀ ਗਰਮ ਔਰ ਸੁਰ ਮੰਨੀ ਗਈ। ਕਹਿੰਦੇ ਬਈ ਜਿਹੜੀ ਖੱਬੀ ਏ ਤੇ ਸੱਜੀ ਸੁਰ ਭੁਜੰਗਮਾ ਨਾੜੀ ਦੁਆਰਾ ਔਰ ਖਿੱਚ ਕੇ ਸਵਾਸ ਉਹਦੇ ਚ ਟਿਕਾ ਲੈਣੇ ਸੱਜੀ ਸੁਰ ਦੁਆਰਾ, ਜਿਹੜੀ ਸੂਰਜ ਦੀ ਤਪਸ਼ ਵਾਲੀ ਪਾਸਾ ਮੰਨਿਆ, ਤੇ ਉਹਨੂੰ ਔਰ ਖੱਬੀ ਸੁਰ ਦੁਆਰਾ, ਚੰਦਰਮਾ ਦੀ ਸੁਰ ਦੁਆਰਾ ਉਤਾਰਨੇ। ਠੰਡਾ ਇਹ ਜੋਗ ਮਾਤੇ, ਗੁਰਮਤਿ ਦਾ ਨਹੀਂ। ਗੁਰਮਤਿ ਦਾ ਫਲਸਫਾ ਇਹ ਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਔਰ ਚੰਦਰਮਾ ਤੋਂ ਭਾਵੇ ਸੀਤਲਤਾ, ਠੰਡ, ਠਰਮਾ, ਟਿਕਾਓ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਉਹਨੂੰ ਵੀ ਪੂਰਾ ਠੰਡਾ ਨਹੀਂ ਮੰਨਿਆ। ਮਹਾਰਾਜ ਕਹਿੰਦੇ ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਕਾਮ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਇੱਕ ਉਹਦਾ ਐਗਜ਼ਾਮਪਲ ਲਿਆ ਹੈ, ਮੁਕੰਮਲ ਨਹੀਂ ਕਿਹਾ ਵੀ ਉਹਦੇ ਤੋਂ ਅੱਗੇ ਨਹੀਂ। ਮਹਾਰਾਜ ਕਹਿੰਦੇ ਵੀ ਤੁਛ ਨੇ, ਜਿਵੇਂ ਚੰਦਰਮਾ ਰਾਤ ਨੂੰ ਚਾਨਣੀ ਬਖੇਰਦਾ ਹੈ ਤੇ ਔਰ ਉਹਨੂੰ ਸ਼ਾਂਤਮਈ ਮੰਨਿਆ। ਕਹਿੰਦੇ ਚੰਦਰਮਾ ਜਿਹੜਾ ਰਾਤ ਨੂੰ ਤਪਸ਼ ਨਹੀਂ, ਤੇ ਉਹਦੇ ਘਰ ਉਹਦੇ ਸਮੇਂ ਵਿੱਚ ਸੂਰਜ ਚਲਾ ਜਾਏ, ਸੂਰਜ ਦੀ ਤਪਸ਼ ਚਲੀ ਜਾਏ, ਉਹਨੂੰ ਉੱਥੇ ਸ਼ਾਂਤੀ ਮਿਲੇਗੀ, ਸ਼ਾਂਤੀ ਟਿਕਾਓ। ਮਹਾਰਾਜ ਕਹਿੰਦੇ ਜਿਸ ਤਰ੍ਹਾਂ ਸਸੀਅਰ ਕੇ ਘਰ ਸੂਰ ਸਮਾਵੇ, ਚੰਦਰਮੇ ਦੇ ਘਰ ਵਿੱਚ ਉਹਦੇ ਸਮੇਂ ਵਿੱਚ ਇਹਨੂੰ ਐਉਂ ਸਮਝ ਲਈਏ ਬਈ ਦਿਨੇ ਚ ਸੂਰਜ ਦੇ ਰਾਤ ਨੂੰ ਚੰਦਰਮਾ, ਚੰਦਰਮਾ ਜਿਹੜਾ ਹੈ ਉਹਦਾ ਘਰ ਹੈ ਰਾਤ, ਸੂਰਜ ਦਾ ਘਰ ਹੈ ਦਿਨ, ਤੇ ਸੂਰਜ ਤਪਸ਼ ਵਾਲਾ ਹੈ, ਉਹ ਚਲਾ ਜਾਵੇ ਰਾਤ ਦੇ ਵਿੱਚ ਤੇ ਉਹ ਠੰਡੀ ਸ਼ਾਂਤੀ ਮਿਲੇਗੀ। ਮਹਾਰਾਜ ਕਹਿੰਦੇ ਤਪਦਾ ਹੈ ਸੰਸਾਰ ਔਰ ਤਪਦੇ ਹੈ ਵਿਕਾਰ, ਇਧਰਲੇ ਪਾਸੇ ਇਸ ਬਿਰਤੀ ਨੂੰ ਬਦਲ ਕੇ ਜੇ ਤੂੰ ਸ਼ਾਂਤੀ ਪੂਰਵਕ ਲਿਆਵੇਂ, ਗੁਰਮਤਿ ਵੱਲੇ ਲਿਆਵੇਂ, ਇਸ ਘਰ ਵਿੱਚ ਲਿਆਵੇਂ, ਤੇ ਤਪਸ਼ ਮਿਟ ਜਾਵੇਗੀ। ਜੋਗ ਜੁਗਤ ਕੀ ਕੀਮਤ ਪਾਵੇ। ਜੋਗੀ ਉਸ ਜੋਗ ਸਾਧਨਾ ਇੜਾ ਪਿੰਗਲਾ ਦੇ ਦੁਆਰਾ ਉਹਦੀ ਪ੍ਰਾਪਤੀ ਕਰਕੇ ਫੇਰ ਸਮਝਦੇ ਨੇ ਦਸਮ ਦਵਾਰ ਵਿੱਚ ਸਵਾਸ ਟਿਕਾਉਣੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜੋਗ ਜੁੜਨਾ, ਜੁਗਤ ਢੰਗ ਤਰੀਕਾ ਔਰ ਕੀ ਦੀ ਪਰਮਾਤਮਾ ਨਾਲ ਜੁੜਨ ਦੀ ਜੁਗਤੀ ਢੰਗ ਤਰੀਕਾ ਕੀਮਤ ਪਾਵੇ। ਜਦੋਂ ਆਪਣਾ ਤਾਮਸੀ ਬਿਰਤੀ ਨੂੰ ਮਿਟਾ ਕੇ ਤੇ ਪਰਮਾਤਮਾ ਵਾਲੇ ਪਾਸੇ ਨੂੰ ਚੱਲਦੇ ਆ, ਐਨ ਸ਼ਾਂਤਮਈ ਸੁਭਾਅ ਬਣਾ ਲਿਆ, ਟਿਕ ਗਿਆ, ਸ਼ਾਂਤੀ ਉਪਜਾਈ ਏ। ਮਹਾਰਾਜ ਕਹਿੰਦੇ ਉਸ ਵੇਲੇ ਕੀਮਤੀ ਢੰਗ ਤੈਨੂੰ ਪਤਾ ਲੱਗ ਜਾਵੇਗਾ, ਜੁਗਤੀ ਦਾ ਪਤਾ ਲੱਗ ਜਾਵੇਗਾ। ਚੌਦਸ ਭਵਨ ਪਾਤਾਲ ਸਮਾਏ। ਮਹਾਰਾਜ ਕਹਿੰਦੇ ਚੌਦਾਂ ਭਵਨ, ਸੱਤ ਆਕਾਸ਼ ਏ, ਸੱਤ ਜਿਹੜੇ ਨੇ ਔਰ ਜਿਹੜੇ ਮੰਨੇ ਹੋਏ ਨੇ ਪਾਤਾਲ ਨੇ। ਮਹਾਰਾਜ ਕਹਿੰਦੇ ਚੌਦਾਂ ਭਵਨ, ਔਰ ਉਹਨਾਂ ਚੌਦਾਂ ਭਵਨ ਜਿਹੜੇ ਆ, ਚੌਦਸ ਭਵਨ ਪਾਤਾਲ ਸਮਾਏ, ਪਾਤਾਲ ਆਦਿ ਤੋਂ ਲੈ ਕੇ ਖੰਡ ਬ੍ਰਹਮੰਡ ਰਹਿਆ ਲਿਵ ਲਾਏ। ਕਹਿੰਦੇ ਤੈਨੂੰ ਉਹਦਾ ਉਪਦੇਸ਼ ਏ, ਤੈਨੂੰ ਉਹਦੇ ਵੱਲ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਜਿਨੇ ਚੌਦਾਂ ਭਵਨ ਤੇ ਖੰਡ ਬ੍ਰਹਮੰਡ ਸਮੁੱਚਾ ਬਣਾਇਆ ਹੈ ਤੇ ਇਹਦੇ ਵਿੱਚ ਉਹ ਪਰਮਾਤਮਾ ਰਹਿਆ, ਐ ਰਮਿਆ ਹੋਇਆ ਇੱਕ ਰਸ ਲਿਵ ਲਾਏ, ਉਹਦੇ ਨਾਲ ਸੁਰਤ ਜੋੜ, ਉਹਦੇ ਨਾਲ ਆਪਣੀ ਟੁੱਟੀ ਸੁਰਤ ਨੂੰ ਗੰਢ, ਉਸ ਪਰਮਾਤਮਾ ਵੱਲ ਨੂੰ ਚੱਲ। ਉਹ ਚੌਦਾਂ ਭਵਨਾਂ ਦਾ ਮਾਲਕ ਹੈ, ਸਮੁੱਚੇ ਬ੍ਰਹਮਾਂਡ ਦੀ ਰਚਨਾ ਕਰਨ ਵਾਲਾ ਹੈ। ਮਹਾਰਾਜ ਕਹਿੰਦੇ ਅਮਾਵਸਿਆ ਚੰਦ ਗੁਪਤ ਗੈ ਨਾਰ, ਮੱਸਿਆ ਦੀ ਪੰਦਰਵੀਂ ਥਿਤ ਆ ਗਈ, ਮੱਸਿਆ ਦਾ ਦਿਨ ਆ ਗਿਆ। ਮਹਾਰਾਜ ਕਹਿੰਦੇ ਆ ਉਦਣ ਚੰਦਰਮਾ ਗੁਪਤ ਹੋ ਜਾਂਦਾ ਹੈ, ਗੈ ਨਾਰ, ਚੰਦਰਮਾ ਗੁਪਤ ਹੋ ਜਾਂਦਾ ਹੈ, ਗੈ ਨਾਰ, ਆਕਾਸ਼ ਵਿੱਚ ਚੰਦਰਮਾ ਦਿਖਾਈ ਨਹੀਂ ਦਿੰਦਾ। ਮੱਸਿਆ ਦੀ ਕਾਲੀ ਬੋਲੀ ਰਾਤ, ਅਵਿਦਿਆ ਦੀ ਕਾਲੀ ਬੋਲੀ ਰਾਤ, ਅੰਧੇਰਾ ਅਗਿਆਨਤਾ ਦਾ। ਮਹਾਰਾਜ ਮਿਹਰ ਕਰਦੇ ਨੇ, ਬੁੱਝੋ ਗਿਆਨੀ ਸ਼ਬਦ ਵਿਚਾਰ, ਇਹਦੇ ਅੰਦਰ ਜੇ ਚਾਨਣਾ ਚਾਹਣਾ ਹੈ ਹੇ ਗਿਆਨਵਾਨ, ਔਰ ਬੁੱਝੋ ਸਮਝੋ ਕਿ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ ਨਾਲ ਐਸਾ ਅੰਧੇਰਾ ਚੰਦਰਮਾ ਆਕਾਸ਼ ਵਿੱਚੋਂ ਆਲੋਪ ਹੋ ਗਿਆ ਹੈ, ਦਿਸਦਾ ਕੁਝ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਅਵਿਦਿਆ ਦੀ ਕਾਲੀ ਬੋਲੀ ਰਾਤ, ਅਗਿਆਨਤਾ ਦਾ ਹਨੇਰਾ, ਹੁਣ ਤੂੰ ਬੁੱਝੋ, ਪੁੱਛਣਾ ਕਰ, ਸਮਝਣਾ ਕਰ, ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਗਿਆਨਵਾਨ ਕਿ ਕਿਸ ਤਰ੍ਹਾਂ ਪਾਰ ਉਤਰਨਾ, ਇਸ ਅੰਧੇਰੇ ਨੂੰ ਖਤਮ ਕਿਵੇਂ ਕਰਨਾ ਹੈ, ਨਸ਼ਟ ਕਿਵੇਂ ਕਰਨਾ ਹੈ, ਇਹ ਵਿਚਾਰ ਉਪਦੇਸ਼ ਗੁਰੂ ਤੋਂ ਗ੍ਰਹਿਣ ਕਰ। ਗੁਰੂ ਕਿਰਪਾ ਕਰਕੇ ਤੈਨੂੰ ਦੱਸੇਗਾ। ਗੁਰੂ ਦੁਆਰਾ ਪੁੱਛਣਾ ਕਰ, ਸਮਝਣਾ ਕਰ। ਮਹਾਰਾਜ ਕਹਿੰਦੇ ਸਸਿਅਰ ਗਗਨ ਜੋਤ ਤੇ ਹੁਲੋਈ। ਮਹਾਰਾਜ ਕਹਿੰਦੇ ਗਗਨ ਆਕਾਸ਼ ਦੇ ਵਿੱਚ ਚੰਦਰਮਾ ਜਿਹੜਾ ਹੈ ਔਰ ਉਹ ਟਿਮਟਮਾ ਰਿਹਾ ਹੈ ਔਰ ਉਹ ਆਕਾਸ਼ ਦੇ ਅੰਦਰ ਚਾਨਣਾ ਬਖੇਰ ਰਿਹਾ ਹੈ, ਸਾਰਿਆਂ ਨੂੰ ਚਾਨਣਾ ਦੇ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸਾ ਜਦੋਂ ਹੁੰਦਾ ਹੈ ਤੇ ਮਹਾਰਾਜ ਕਹਿੰਦੇ ਕਰ ਕਰ ਵੇਖੈ ਕਰਤਾ ਸੋਈ, ਉਹ ਕਰਤਾ ਅਕਾਲ ਪੁਰਖ ਵਾਹਿਗੁਰੂ ਕਰ ਕਰ ਬਣਾ ਬਣਾ ਕੇ ਸਾਰੀ ਪ੍ਰਕਿਰਤੀ ਨੂੰ, ਚੰਦਰਮਾ ਨੂੰ, ਸੂਰਜ ਨੂੰ, ਤਾਰਿਆਂ ਨੂੰ, ਆਕਾਸ਼ ਨੂੰ, ਧਰਤੀ ਨੂੰ, ਗੱਭੇ ਪੁਲਾੜ ਨੂੰ, ਸਾਰਿਆਂ ਦਾ ਉਹ ਕਰਤਾ ਹੈ ਤੇ ਇਹਨਾਂ ਨੂੰ ਕਰ ਕਰ ਬਣਾ ਬਣਾ ਕੇ ਵੇਖੈ ਕਰਤਾ ਸੋਈ। ਉਹ ਮਾਲਕ ਆਪ ਇਹਨਾਂ ਦੀ ਬਣਤਰ ਸਭਨਾਂ ਦੀ ਬਣਾਉਣ ਵਾਲਾ ਹੈ, ਉਤਪਤੀ ਕਰਨ ਵਾਲਾ ਹੈ, ਇੱਕ ਪਾਲਣਾ ਕਰਦਾ, ਇਹਨਾਂ ਨੂੰ ਵੇਖਦਾ ਹੈ ਸਾਰਿਆਂ। ਅਸੀਂ ਉਹਦੀ ਬੁਨਾਈ ਕਿਰਤ ਨੂੰ ਮੰਨਦੇ, ਪਰ ਕੋਈ ਸੂਰਜ ਨੂੰ ਮੰਨੀ ਜਾਂਦਾ ਹੈ, ਕੋਈ ਚੰਦਰਮਾ ਨੂੰ ਮੰਨੀ ਜਾਂਦਾ ਹੈ, ਕੋਈ ਕਿਸੇ ਨੂੰ, ਕੋਈ ਕਿਸੇ ਨੂੰ, ਫਲ ਫੁੱਲ ਪੌਦਿਆਂ ਦਰਖਤਾਂ ਨੂੰ, ਪੱਥਰਾਂ ਨੂੰ। ਪਰ ਜਿਹੜੇ ਪਰਮਾਤਮਾ ਨੇ ਪੈਦਾ ਕੀਤਾ ਹੈ ਉਹਨੂੰ ਮੰਨਣ ਨੂੰ ਕੋਈ ਤਿਆਰ ਹੀ ਨਹੀਂ, ਉਹਦਾ ਨਾਮ ਜਪਣ ਨੂੰ ਕੋਈ ਤਿਆਰ ਹੀ ਨਹੀਂ, ਉਹਦੀ ਗੱਲ ਸੁਣਨ ਨੂੰ ਕੋਈ ਤਿਆਰ ਹੀ ਨਹੀਂ, ਉਹਦੇ ਮਾਰਗ ਤੇ ਚੱਲਣ ਨੂੰ ਕੋਈ ਤਿਆਰ ਹੀ ਨਹੀਂ। ਮਹਾਰਾਜ ਕਹਿੰਦੇ ਉਹ ਪਰਮਾਤਮਾ ਨੂੰ ਜਪ ਜਿਹਨੇ ਸਮੁੱਚਾ ਬ੍ਰਹਮੰਡ ਬਣਾਇਆ, ਗੁਰ ਤੇ ਦਿਸੈ ਸੋ ਤਿਸ ਹੀ ਮਾਹਿ। ਇਹ ਆਪਣੇ ਆਪਣੀ ਇੱਕ ਗੁਰੂ ਤੋਂ ਨਜ਼ਰ ਆਉਂਦਾ ਹੈ। ਗੁਰੂ ਕੋਲ ਆ, ਗੁਰੂ ਤੇਰਾ ਅਗਿਆਨ ਦਾ ਅੰਧਕਾਰ, ਅਵਿਦਿਆ ਦਾ ਹਨੇਰਾ ਔਰ ਸ਼ਬਦ ਦਾ ਚਾਨਣ ਦੇ ਕੇ, ਰੁਸ਼ਨਾਈ ਦੇ ਕੇ ਕੱਟੇਗਾ, ਫਿਰ ਦਿਸੈ ਤੈਨੂੰ ਨਜ਼ਰ ਆਵੇਗਾ। ਤਿਸ ਹੀ ਮਾਹਿ, ਉਹਦੇ ਵਿੱਚ, ਕਣ ਕਣ ਵਿੱਚ, ਬ੍ਰਹਮੰਡ ਵਿੱਚ, ਹਰ ਰਗਵੇਸ਼ੇ ਵਿੱਚ ਪਰਮਾਤਮਾ ਨਜ਼ਰ ਆਵੇਗਾ। ਇਹ ਗੁਰਮੁਖ ਦੀ ਅਵਸਥਾ। ਮਹਾਰਾਜ ਕਹਿੰਦੇ ਮਨਮੁਖ ਭੂਲੇ ਆਵੈ ਜਾਹੇ। ਮਨਮੁਖ ਜਿਹੜੇ ਨੇ ਉਹ ਕਹੇਗਾ ਦਿਖਾ ਮੈਨੂੰ ਰੱਬ ਕਿੱਥੇ, ਦਿਖਾ ਮੈਨੂੰ ਰੱਬ ਕਿੱਥੇ, ਇੱਧਰ ਦਿਖਾ, ਉਧਰ ਦਿਖਾ। ਉਹਨੂੰ ਰੱਬ ਨਜ਼ਰ ਨਹੀਂ ਆਵੇਗਾ। ਉਹਦੇ ਕੋਲ ਗਿਆਨ ਵਿਵੇਕ ਦੇ ਚਕਸ਼ੂ ਨਹੀਂ ਹੈ, ਨੇਤਰ ਨਹੀਂ ਹੈ, ਰੱਬ ਨੂੰ ਦੇਖਣ ਵਾਲੇ ਸੁਰਤ ਨਹੀਂ ਹੈ, ਅੰਦਰ ਸ਼ਰਧਾ ਨਹੀਂ ਹੈ, ਪ੍ਰੇਮ ਨਹੀਂ ਹੈ, ਜਪ ਤਪ ਨਹੀਂ ਹੈ, ਰਹਿਤ ਨਹੀਂ ਹੈ, ਔਰ ਕੁਝ ਵੀ ਉਹਦੇ ਪੱਲੇ ਨਹੀਂ। ਉਹ ਭੁੱਲੇ ਨੇ ਤੇ ਆਉਂਦੇ ਤੇ ਜਾਂਦੇ, ਜੰਮਦੇ ਤੇ ਮਰਦੇ ਸੰਸਾਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਭਲਾ ਕਤਈ ਨਹੀਂ। ਮਹਾਰਾਜ ਜਿੰਨਾ ਚਿਰ ਉਹ ਗੁਰੂ ਦੀ ਸ਼ਰਨ ਨਹੀਂ ਆਉਂਦੇ, ਗੁਰੂ ਦੇ ਬਚਨਾਂ ਨੂੰ ਨਹੀਂ ਕਮਾਉਂਦੇ, ਗੁਰੂ ਵਾਲੇ ਹੋ ਕੇ ਗੁਰੂ ਨਾਲ ਜੁੜ ਨਹੀਂ ਜਾਂਦੇ। ਘਰ ਦਰ ਥਾਪ ਥਿਰ ਥਾਨ ਸੁਹਾਵੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਘਰ ਸਰੀਰ ਦਰ ਇੰਦਰੀਆਂ ਨੂੰ ਸਥਾਪਿਤ ਕਰਕੇ ਰੋਕ, ਹਿਰਦੇ ਦੇ ਅੰਦਰ ਸਰੀਰ ਤੇ ਇਹਦੇ ਕਰਮ ਇੰਦਰੀ, ਗਿਆਨ ਇੰਦਰੀ, ਇਹਨਾਂ ਨੂੰ ਜਿਹੜਾ ਦਰ ਇੰਦਰੀਆਂ ਨੂੰ ਰੋਕ ਕੇ ਤੇ ਥਿਰ ਟਿਕਾਵੇ ਤੇ ਥਾਨ ਸੁਹਾਵੇ, ਉਹ ਸ਼ੋਭਾ ਵਾਲਾ ਥਾਨ ਬਣ ਜਾਂਦਾ ਹੈ। ਜਦੋਂ ਇੰਦਰੀਆਂ ਨੂੰ ਕੰਟਰੋਲ ਕੀਤਾ ਇੱਧਰ ਉੱਧਰ ਭਟਕਣ ਤੋਂ, ਮਹਾਰਾਜ ਸਾਹਿਬ ਕਹਿੰਦੇ ਉਹ ਸ਼ੋਭਨੀਕ ਬਣ ਜਾਂਦੇ, ਸਥਿਰਤਾ ਪਾਉਂਦੇ ਨੇ। ਔਰ ਸੰਸਾਰ ਦੇ ਅੰਦਰ ਸੱਚੀ ਸਰਕਾਰ ਕਹਿੰਦੇ ਫਿਰ ਆਪ ਪਛਾਣੇ, ਫਿਰ ਆਪਣੇ ਆਪ ਦੀ ਸਵੈ ਪੜਚੋਲ ਕਰੇ, ਸਵੈ ਸਰੂਪ ਨੂੰ ਦੇਖੇ, ਜਾ ਸਤਿਗੁਰ ਪਾਵੈ। ਜਦੋਂ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ ਫਿਰ ਪਤਾ ਲੱਗਦਾ ਹੈ ਕਿ ਮੇਰੇ ਵਿੱਚ ਅੱਜ ਤੱਕ ਔਗਣ। ਫਿਰ ਬੰਦਾ ਪਛਤਾਉਂਦਾ ਕਿ ਅੱਜ ਤੱਕ ਮੈਂ ਆਹ ਕੀ ਕਰਦਾ ਰਿਹਾ, ਆ ਸਮਾਂ ਮੇਰਾ ਅਜ਼ਾਈ ਚਲਾ ਗਿਆ, ਬਰਬਾਦ ਹੋ ਗਿਆ। ਮਹਾਰਾਜ ਸਾਹਿਬ ਮਿਹਰ ਕਰਦੇ ਨੇ, ਜੈ ਆਸਾ ਤੈ ਬਿਨ ਸੁਬਨਾਸਾ। ਮਹਾਰਾਜ ਕਹਿੰਦੇ ਫਿਰ ਜਿਸ ਅੰਤਸ਼ਕਰਨ ਦੇ ਅੰਦਰ ਪਦਾਰਥਾਂ ਦੀ ਆਸਾ ਬਣੀ ਹੁੰਦੀ, ਹੋਰ ਮਿਲੇ, ਹੋਰ ਮਿਲੇ, ਹੋਰ, ਤੇ ਉਸ ਜਗ੍ਹਾ ਤੇ ਔਰ ਜਿਹੜਾ ਬਿਨਸ ਬੜੀ ਸ਼ੀਘਰ ਹੀ ਬਿਨਾਸ਼ਾ, ਉਹਨਾਂ ਇੱਛਾਵਾਂ ਦਾ, ਕਾਮਨਾਵਾਂ ਦਾ, ਵਾਸ਼ਨਾਵਾਂ ਦਾ ਨਾਸ਼ ਹੋ ਜਾਂਦਾ ਹੈ। ਫੂਟੇ ਖੱਪਰ ਦੁਬਿਧਾ ਮਨਸਾ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਜਿਹੜੀਆਂ ਆਸਾ ਮਨਸਾ ਦਾ ਹਿਰਦਾ ਭਰਿਆ ਪਿਆ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਖੱਪਰ ਉਹ ਫੁੱਟ ਜਾਂਦਾ, ਉਹ ਭਾਂਡਾ ਫੁੱਟ ਜਾਂਦਾ ਹੈ ਤੇ ਦੁਬਿਧਾ ਤੇ ਜਿਹੜੀ ਦੋ ਚਿੱਤੇ ਪਾਨੇ ਤੇ ਮਨ ਦੀਆਂ ਮਨਸਾ ਕਹੀਏ ਬੁੱਧੀ ਦੇ ਵਿੱਚੋਂ ਉਹ ਸਭ ਕੁਝ ਖਤਮ ਹੋ ਜਾਂਦਾ ਹੈ। ਜਿਹੜਾ ਗੁਰੂ ਤੋਂ ਉਲਟੇ ਪਾਸੇ ਪ੍ਰੇਰਿਤ ਕਰਕੇ ਲੈ ਜਾਣ ਵਾਲਾ ਹੈ, ਉਹ ਬੜੀ ਸ਼ੀਘਰ ਨਾਸ ਹੁੰਦਾ ਹੈ। ਫਿਰ ਮਨ ਅੰਦਰ ਇਹ ਭਾਵਨਾ ਉਪਜਦੀ ਹੈ ਕਿ ਆਸਾ ਕਰੀਏ ਰਾਮ ਕੀ, ਅਵਰੇ ਆਸ ਨਿਰਾਸ, ਹੋਰ ਪਾਸਿਓਂ ਨਿਰਇਸ਼ਤ ਹੋ ਜਾਂਦਾ, ਆਸਾ ਪ੍ਰਭੂ ਦੀ ਕਰਦਾ ਹੈ। ਮਹਾਰਾਜ ਕਹਿੰਦੇ ਮਮਤਾ ਜਾਲ ਤੇ ਰਹਿ ਉਦਾਸਾ। ਮਮਤਾ ਔਰ ਸੰਸਾਰ ਦੇ ਵਿੱਚ ਜੀਵਾਂ ਨੂੰ ਲੱਗੀ ਹੋਈ ਹੈ ਔਰ ਮੋਹ ਆਦਿ ਦੀ, ਮਹਾਰਾਜ ਕਹਿੰਦੇ ਉਹ ਮਮਤਾ ਜਿਹੜੀ ਹੈ, ਮਮਤਾ ਦਾ ਬੁਣਿਆ ਹੋਇਆ ਜਾਲ, ਔਰ ਉਹਦੇ ਤੋਂ ਉਦਾਸੀਨ ਰਹਿੰਦਾ ਹੈ, ਉਹਦੇ ਤੋਂ ਪ੍ਰਾਪਤ ਹੋ ਕੇ ਰਹਿੰਦਾ ਹੈ, ਉਹ ਜਾਲ ਦੇ ਵਿੱਚ ਨਹੀਂ ਫਸਦਾ, ਉਹਦੇ ਤੇ ਉਦਾਸ ਹੋ ਕੇ ਰਹਿੰਦਾ ਹੈ। ਪ੍ਰਣਵਤ ਨਾਨਕ ਹਮ ਤਾ ਕੇ ਦਾਸਾ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਉਚਾਰਨ ਕਰਦੇ ਨੇ, ਉਹ ਕਹਿੰਦਾ ਵਾਹਿਗੁਰੂ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰਾ ਦਾਸ ਹਾਂ, ਮੈਂ ਤੇਰਾ ਸੇਵਕ ਹਾਂ। ਗੁਰੂ ਨਾਨਕ ਨਿਰੰਕਾਰੀ ਮਹਾਰਾਜ ਮਿਹਰ ਕਰਦੇ ਨੇ, ਜਿਹੜੇ ਸਿੱਖ ਵਿੱਚ, ਗੁਰਮੁਖ ਵਿੱਚ ਇਹ ਸਭੋ ਗੁਣ ਤਮਾਮ ਆ ਗਏ ਨੇ, ਜਿਹਦਾ ਐਸਾ ਜੀਵਨ ਬਣ ਗਿਆ ਹੈ, ਜਿਹਨੇ ਇਸ ਤਰ੍ਹਾਂ ਆਪਣੇ ਜੀਵਨ ਨੂੰ ਸੁਧਾਰ ਲਿਆ ਹੈ, ਸੰਸਾਰ ਵਿੱਚ ਰਹਿੰਦਿਆਂ ਇਹਨਾਂ ਗੁਣਾਂ ਨੂੰ ਧਾਰ ਲਿਆ ਹੈ, ਮਹਾਰਾਜ ਕਹਿੰਦੇ ਮੈਂ ਉਹਦਾ ਦਾਸ ਹਾਂ, ਮੈਂ ਉਹਦਾ ਸੇਵਕ ਬਣ ਜਾਵਾਂਗਾ। ਤੇ ਇਸ ਰਹਿਤਨਾਮਿਆਂ ਵਿੱਚ ਵੀ ਬਚਨ ਆਉਂਦੇ, ਉਹ ਸਾਹਿਬ ਮੈਂ ਉਸਕਾ ਚੇਰਾ। ਮਹਾਰਾਜ ਗੁਰੂ ਨਾਨਕ ਸਾਹਿਬ ਵੀ ਇੱਥੇ ਬਚਨ ਕਰਦੇ, ਹਮ ਤਾ ਕੇ ਦਾਸਾ, ਮੈਂ ਉਹਨਾਂ ਦਾ ਦਾਸ ਸੇਵਕ ਬਣ ਜਾਵਾਂਗਾ ਜਿਹੜਾ ਇਹਨਾਂ ਗੁਣਾਂ ਦਾ ਧਾਰਨੀ ਹੋਵੇਗਾ। ਕਹਿਣ ਤੋਂ ਮੁਰਾਦ ਜੋ ਬੋਲੇ, ਮਾਲਕ ਜੋ ਬੋਲਦਾ ਹੈ ਸੇਵਕ ਕਰਦਾ ਹੈ। ਮਹਾਰਾਜ ਕਹਿੰਦੇ ਬਈ ਉਹ ਇਹਨਾਂ ਗੁਣਾਂ ਦਾ ਧਾਰਨੀ ਮਾਰਗ ਤੇ ਚੱਲਣ ਵਾਲਾ, ਹਰ ਮਾਰਗ ਦੇ ਮਾਲਕ ਦੇ ਮਾਰਗ ਦਾ ਮੁਤਲਾਸ਼ੀ ਜਿਹੜਾ ਹੈ, ਮਹਾਰਾਜ ਕਹਿੰਦੇ ਉਹ ਜੋ ਕਹੇਗਾ ਉਹੀ ਹੋ ਜਾਵੇਗਾ, ਉਹੀ ਅਸੀਂ ਮੰਨਾਂਗੇ, ਉਹੀ ਕਾਬਲੇ ਕਬੂਲ ਹੋ ਜਾਵੇਗਾ। ਫੇਰ ਉਹ ਅਵਸਥਾ ਆਉਂਦੀ ਜਦੋਂ ਗੁਣ ਧਾਰਨ ਕਰ ਲੈਂਦਾ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਮਹਾਰਾਜ ਕਹਿੰਦੇ ਜਿਵੇਂ ਇੱਕ ਸੇਵਕ ਔਰ ਬਚਨ ਮੰਨਦਾ ਹੈ ਨਾ, ਤੇ ਉਹ ਜਪਣ ਵਾਲਾ ਜੁੜਿਆ ਹੋਇਆ ਜੋ ਬੋਲੇਗਾ ਮੈਨੂੰ ਮਨਜ਼ੂਰ ਹੋਵੇਗਾ, ਕਾਬਲ ਕਬੂਲ ਹੋਵੇਗਾ। ਇਹ ਸੱਚੀ ਸਰਕਾਰ ਨੇ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ, ਦਇਆ ਕਰਦਿਆਂ ਹੋਇਆਂ ਜੋ ਪੰਦਰਾਂ ਥਿੱਤਾਂ ਦੇ ਦੁਆਰਾ ਉਪਦੇਸ਼ ਦਿੱਤਾ ਹੈ ਤੇ ਉਸ ਦੀ ਰਲ ਮਿਲ ਕੇ ਤੁਸ਼ ਬੁੱਧੀ ਦੇ ਨਾਲ ਸੰਖੇਪ ਰੂਪ ਅੰਦਰ ਪੜ੍ਹ ਪੜ੍ਹਾ ਕੇ ਵਿਚਾਰ ਕਰਨ ਦਾ ਯਤਨ ਕੀਤਾ ਹੈ। ਤੁਸ਼ ਬੁੱਧੀ ਨਾਲ ਸੰਖੇਪ ਰੂਪ, ਕਿਉਂਕਿ ਵਿਦਵਾਨ ਮਹਾਂਪੁਰਸ਼ ਬਹੁਤ ਬਹੁਤ ਇਹਦੀ ਲੰਬੇਰੀ ਵਿਚਾਰ, ਬਹੁਤ ਬਹੁਤ ਇਹਦੇ ਅਰਥ ਕਰਦੇ ਨੇ। ਗੁਰੂ ਕਿਰਪਾ ਕਰੇ ਜਿੰਨਾ ਕੁ ਅਸੀਂ ਪੜ੍ਹ ਸਕੇ, ਜਿੰਨਾ ਕੁ ਅਸੀਂ ਸੁਣ ਸੁਣਾ ਸਕੇ ਹਾਂ, ਸਤਿਗੁਰੂ ਕਿਰਪਾ ਕਰਨ ਅਸੀਂ ਸਮੇਂ ਨੂੰ ਸਫਲਿਆਂ ਬਣਾਉਣਾ ਹੈ, ਗੁਣਾਂ ਦੇ ਧਾਰਨੀ ਹੋਣਾ ਹੈ, ਅਵਗੁਣਾਂ ਨੂੰ ਦੂਰ ਕਰਨਾ ਹੈ, ਤਾਂ ਹੀ ਸਾਡਾ ਗੁਰੂ ਨਾਲ ਮਿਲਾਪ ਹੋਣਾ ਹੈ, ਤਾਂ ਹੀ ਗੁਰੂ ਦੀ ਕਿਰਪਾ ਹੋਣੀ ਹੈ, ਤਾਂ ਹੀ ਰਹਿਮਤ ਵਰਸਣੀ ਹੈ, ਸਾਡੇ ਭੈ ਦੂਰ ਹੋਣੇ ਆ। ਨਹੀਂ ਤੇ ਭਰਮ ਜਾਲ ਵਿੱਚ ਪਏ ਆ ਤੇ ਇਸ ਗੱਲ ਨੂੰ ਹੀ ਬਸ ਤੁਰੇ ਫਿਰਦੇ ਆ, ਆਹ ਦਿਨ ਮਨਾ ਲਿਆ ਤੇ ਆਹ ਕਰ ਲਿਆ। ਬਾਹਰੀ ਤੌਰ ਤੇ ਅਸੀਂ ਉਹਨਾਂ ਨਾਲ, ਉਹਨਾਂ ਦੁਆਰਾ ਜੋ ਉਪਦੇਸ਼ ਹੀ ਨਾ, ਉਸ ਸਮੇਂ ਨੂੰ ਕਿਵੇਂ ਸਫਲਿਆਂ ਕਰਨਾ ਹੈ, ਉਸ ਸਮੇਂ ਦੌਰਾਨ ਕੀ ਕਰਨਾ ਹੈ ਔਰ ਕੀ ਕੁਝ ਕਰ ਸਕਦੇ ਹਾਂ, ਉਹ ਨਹੀਂ ਅਸੀਂ ਸਮਝਦੇ। ਕੱਲਾ ਇਹ ਸਮਝ ਲਿਆ ਜੀ ਬਸ ਇਹੀ ਨਹੀਂ, ਸਾਨੂੰ ਸਤਿਗੁਰੂ ਨੇ ਬੜੇ ਵਿਸਥਾਰ ਪੂਰਵਕ ਸਮਝਾਇਆ। ਸਤਿਗੁਰੂ ਕਿਰਪਾ ਕਰਨ ਜਿੰਨਾ ਸਾਡੀ ਸਮਝ ਵਿੱਚ ਆਇਆ ਓਨਾ ਕੁ ਅਸੀਂ ਪੜ੍ਹਿਆ, ਸੁਣਿਆ, ਸੁਣਾਇਆ ਹੈ। ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਮੱਤ ਬੁੱਧ ਆਵੇ, ਅਸੀਂ ਗੁਣਾਂ ਦੀ ਸਾਂਝ ਕਰਕੇ ਸਾਂਝ ਕੀਜੈ ਗੁਨਾਹ ਕੇਰੀ, ਛੋੜ ਅਵਗੁਣ ਚੱਲੀਏ, ਗੁਰੂ ਨਾਲ ਜੁੜੀਏ, ਗੁਰੂ ਵਾਲੇ ਬਣੀਏ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।